ਐਨਸੀਸੀ ਕੈਂਪ ਲਗਾਉਣ ਲਈ ਕੈਡੇਟ ਰਵਾਨਾ। 11 ਪੰਜਾਬ ਬਟਾਲੀਅਨ ਅੰਮ੍ਰਿਤਸਰ ਵੱਲੋਂ ਆਯੋਜਿਤ CATC 05 camp, ਜੋ ਕਿ ITI Ram Tirath Amritsar ਵਿਖੇ ਲਗਾਇਆ ਜਾ ਰਿਹਾ ਹੈ, ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖਿਲਚੀਆਂ ਦੇ 18 ਕੈਡੇਟ ਹਿੱਸਾ ਲੈਣ ਲਈ ਮਿਤੀ 19 ਜੂਨ ਨੂੰ ਸਕੂਲ ਵਿੱਚੋਂ ਰਵਾਨਾ ਹੋਏ। ਕੈਂਪ ਤੇ ਜਾਣ ਤੋਂ ਪਹਿਲਾਂ ਸਕੂਲ ਪ੍ਰਿੰਸੀਪਲ ਸ਼੍ਰੀ ਰਾਜੀਵ ਕੱਕੜ ਜੀ ਨੇ ਕੈਡੇਟਸ ਨੂੰ ਵਧੀਆ ਟ੍ਰਿਕ ਨਾਲ ਕੈਂਪ ਵਿੱਚ ਭਾਗ ਲੈਣ ਲਈ ਸਮਝਾਇਆ ਤੇ ਅਨੁਸ਼ਾਸਨ ਵਿੱਚ ਰਹਿਣ ਲਈ ਸਮਝਾਇਆ। ਇਸ ਮੌਕੇ ANO Charanjit Singh, captain Satnam Singh, Sarabjit Singh, madam Preeti, madam Sudeepa, Jaswinder Singh ਆਦਿ ਹਾਜ਼ਰ ਸਨ। ਖਿਲਚੀਆਂ ਤੋਂ ਪੱਤਰਕਾਰ ਪਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸੀ ਸਰਟੀਫਿਕੇਟ ਹੁੰਦਾ ਆ, ਏ ਹੁੰਦਾ, ਬੀ ਹੁੰਦਾ, ਇਸੇ ਤਰ੍ਹਾਂ ਹੀ ਆ। ਇਹ ਵੀ ਇਹਨਾਂ ਨੇ ਐਨਸੀਸੀ ਵਾਲੇ ਕਰਕੇ ਜਿਹੜਾ ਸਰਟੀਫਿਕੇਟ ਮਿਲੇਗਾ, ਏ ਸਰਟੀਫਿਕੇਟ ਮਿਲੇਗਾ। ਤੇ ਜਦੋਂ ਇਹ ਤੁਸੀਂ ਕਰੋਗੇ ਪਲੱਸ 2 ਸੀਨੀਅਰ ਡਿਵੀਜ਼ਨ, ਉਸੇ ਤਰ੍ਹਾਂ ਜਦੋਂ ਤੁਸੀਂ ਬਾਅਦ 'ਚ ਕਾਲਜ 'ਚ ਜਾਂਦੇ ਜੇ ਤੇ ਕਾਲਜ ਦੇ ਵਿੱਚ ਵੀ ਇੱਕ ਵਾਰ ਜਦੋਂ ਤੁਸੀਂ ਐਨਸੀਸੀ ਆਫਿਸ ਕੰਮ ਦਿੰਦੇ ਜੇ ਤੇ ਉੱਥੇ ਵੀ ਤੁਹਾਨੂੰ ਇੱਕ ਸਰਟੀਫਿਕੇਟ ਜਿਹੜਾ ਹੈ ਉਹ ਮਿਲਦਾ ਹੈ, ਸੀ ਸਰਟੀਫਿਕੇਟ। ਤਾਂ ਉਸ ਤੋਂ ਬਾਅਦ ਕੋਈ ਹੋਰ ਸਰਟੀਫਿਕੇਟ ਨਹੀਂ ਮਿਲਦਾ। ਬਹੁਤ ਵੈਲਿਊ ਹੈ ਇਹਨਾਂ ਸਰਟੀਫਿਕੇਟਾਂ ਦੀ। ਤੇ ਇਹਦੇ ਆਧਾਰ 'ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਅਗਾਂਹ ਜਿਹੜੀ ਨੌਕਰੀ ਹੈ, ਉਹਦੇ ਵਿੱਚ ਵੀ ਇਹਨਾਂ ਨੇ ਕੋਟਾ ਜਿਹੜਾ ਤੇ ਉਸ ਕੋਟੇ ਦਾ ਤੁਸੀਂ ਲਾਭ ਉਠਾ ਕੇ ਤੇ ਵਧੀਆ ਨੌਕਰੀ ਜਿਹੜੀ ਪ੍ਰਾਪਤ ਕਰ ਸਕਦੇ ਹੋ। ਸੋ ਬੜਾ ਵਧੀਆ ਇੱਕ ਤਰ੍ਹਾਂ ਦੀ ਤੁਹਾਡੇ ਲਈ ਓਪਰਚੁਨਿਟੀ ਹੈਗੀ ਆ। ਸੋ ਇਸ ਕਰਕੇ ਤੁਸੀਂ ਵਧੀਆ ਤਰੀਕੇ ਨਾਲ ਪੁੱਤਰ ਇਹ ਆਪਣਾ ਜਿਹੜਾ ਕੈਂਪ ਆ ਇਹਨੂੰ ਲਗਾਉਣਾ ਆ। ਉੱਥੇ ਬੇਟਾ ਜਿਹੜੇ ਤੁਹਾਡੇ ਅਫਸਰ ਹੋਣਗੇ, ਅਫਸਰ ਸਾਹਿਬਾਨ ਹੋਣਗੇ, ਕਮਾਂਡਿੰਗ ਅਫਸਰ, ਉਹਨਾਂ ਦਾ ਪੁੱਤਰ ਜਿਹੜਾ ਕਹਿਣਾ ਆ ਤੁਸੀਂ ਮੰਨਣਾ ਆ, ਠੀਕ ਹੈ ਨਾ? ਜਿਸ ਤਰ੍ਹਾਂ ਉਹ ਕਹਿਣਗੇ ਉਸ ਤਰ੍ਹਾਂ ਕਰਨਾ ਆ, ਤਾਂ ਕਿ ਕੋਈ ਸਾਨੂੰ ਕੰਪਲੇਂਟ ਨਾ ਆਵੇ ਕਿ ਕਿਸੇ ਫਲਾਣੇ ਬੱਚੇ ਨੇ ਇਸ ਤਰ੍ਹਾਂ ਕੋਈ ਕੀਤਾ, ਠੀਕ ਹੈ ਨਾ? ਕਿਉਂਕਿ ਆਪਣਾ ਇੱਕ ਤੁਸੀਂ ਇੰਸਟੀਟਿਊਸ਼ਨ ਨੂੰ ਜਿਹੜਾ ਰਿਪਰੈਜ਼ੈਂਟ ਕਰਨ ਜਾ ਰਹੇ ਜੇ ਸਕੂਲ ਨੂੰ, ਤੇ ਇੱਕ ਇਲਾਕੇ ਦਾ ਇੱਕ ਬੜਾ ਵਧੀਆ ਸਕੂਲ ਹੈ ਆਪਣਾ, ਤੇ ਬੜਾ ਨਾਮ ਹੈ ਆਪਣੇ ਸਕੂਲ ਦਾ ਸ਼ਹਿਰ ਦੇ ਵਿੱਚ ਵੀ ਪੂਰੇ ਓਵਰਆਲ। ਸੋ ਇਸ ਕਰਕੇ ਕੋਈ ਸ਼ਿਕਾਇਤ ਪੁੱਤਰ ਹੈ ਉਹ ਨਾ ਆਵੇ ਤੇ ਬੜੇ ਵਧੀਆ ਤਰੀਕੇ ਨਾਲ ਤੁਸੀਂ ਉੱਥੇ ਬਿਹੇਵ ਕਰਨਾ।